ਮਿੰਟ ਭਾਈ ਸਾਹਿਬ, ਭਾਈ ਸਾਹਿਬ, ਇੱਕ ਮਿੰਟ, ਹਿਸਾਬ ਨਾਲ, ਤੁਸੀਂ ਵੀ ਹਿਸਾਬ ਨਾਲ, ਹਿਸਾਬ ਨਾਲ।
ਸਰਕਾਰ ਦਾ ਮੇਰੀ ਸੁਣੋ, ਬੰਦੇ ਦੇਖੋ, ਮੈਂ ਕਹਿੰਦਾ ਉਹ ਦਬਕੇ ਮਾਰਦੇ ਤੁਹਾਡੇ ਨਾਲ ਗੱਲ ਕਰਦੇ ਆਪਾਂ ਯਾਰ, ਤੂੰ ਉਹਦੇ ਨਾਲ ਉਹ ਨਾ ਐਵੇਂ ਮਰ ਜਾਣੇ।
ਜੇ ਤੁਸੀਂ ਹੁਣ ਦਬਕੇ ਮਾਰਨ ਦੇ ਜੇ ਤੇ ਹੋਰ ਕੀ ਕਰਨ ਦੇ ਜੇ ਤੁਸੀਂ? ਕਿਹੜਾ ਤੁਸੀਂ ਕਿਹੜਾ? ਸੁਣੋ, ਵੇਖੋ, ਵੇਖੋ, ਨਾ ਨਾ, ਵੇਖੋ ਸਰਦਾਰ ਜੀ, ਸਰਦਾਰ ਜੀ, ਸਰ ਜਵਾਬ ਦਿਓ। ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਚੰਡੀਗੜ੍ਹ ਚੱਲੇ ਸੀਗੇ ਇੱਕੀ ਅਗਸਤ ਦੋ ਹਜ਼ਾਰ ਤੇਈ ਨੂੰ।
ਅੱਛਾ,
ਮੇਰੇ ਘਰ ਹੀ ਪੁਲਿਸ ਗਈ, ਇਹਨਾਂ ਦੇ ਵੀ ਗਈ, ਪੰਧੇਰ ਨੂੰ ਚੱਕ ਲਿਆ। ਤਿੰਨ ਸੌ ਬੰਦਾ ਸਾਡਾ ਪੰਜਾਬ ਪੁਲਿਸ ਨੇ ਚੱਕਿਆ। ਉਹ ਕਿਹਦੇ ਆਰਡਰਾਂ ਨਾਲ ਚੱਕਿਆ ਸੀ?
ਪਤਾ ਨਹੀਂ ਮੈਨੂੰ, ਜੇ ਚੀਜ਼ ਦਾ ਮੈਨੂੰ ਪਤਾ ਨਹੀਂ ਉਹਦਾ ਮੈਂ ਮੈਨੂੰ ਜੇ ਵੇਖੋ ਜੇ ਦੇਖੋ ਮੇਰੀ ਗੱਲ ਉਹ ਤੋਂ
ਇਹਨਾਂ ਦੇ ਕਮਾਲ ਹੋ ਗਈ ਆ। ਐਦਾਂ ਐਦਾਂ
ਪੰਜਾਬ ਦੇ ਪੰਜਾਬ ਦੇ ਟੋਲ ਪਲਾਜ਼ੇ ਤਿੰਨ ਦਿਨ ਬੰਦ ਰਹਿੰਦੇ ਆ।
ਪਹਿਲਾਂ ਤੁਸੀਂ ਲਾਇਆ। ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਮੇਰੀ ਨੇਤਾ ਜੀ ਗੱਲ ਸੁਣੋ, ਉਹ ਮੇਰੀ ਗੱਲ ਤੇ ਸੁਣ ਲਓ ਨੇਤਾ ਜੀ, ਉਹ ਨੇਤਾ ਜੀ ਗੱਲ ਤੇ ਸੁਣੋ, ਗੱਲ ਤੇ ਸੁਣੋ।
ਪੰਜਾਬ ਦੇ ਟੋਲ ਪਲਾਜ਼ੇ ਤਿੰਨ ਦਿਨ ਬੰਦ ਰਹਿੰਦੇ ਆ। ਸਾਡੇ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਨਹੀਂ ਪਤਾ ਚਲੋ ਸੁਣੋ ਸੁਣੋ। ਉਹਨਾਂ ਦੀ ਵੀ ਸੁਣਿਆ ਕਰੋ ਕੋਈ।
ਜੇ ਟੋਲ ਪਲਾਜ਼ੇ ਬੰਦ ਰਹੇ, ਜੇ ਤੁਸੀਂ ਉੱਥੇ ਧਰਨੇ ਦਿੱਤੇ, ਆਪਣਾ ਪ੍ਰੋਟੈਸਟ ਕੀਤਾ, ਕਿਸੇ ਨੇ ਕਿਹਾ ਕੁਝ?
ਹੂੰ ਨਹੀਂ ਕਿਸੇ ਨੇ ਸਾਡੇ ਸਾਡੇ ਤਾਂ ਬੰਦੇ
ਬੰਦੇ ਛਡਾਉਣ ਵਾਸਤੇ ਕੀਤੀ ਆ। ਇਹ
ਉਹ ਅਸੀਂ
ਚੁੱਕ ਕੇ ਜੇਲ੍ਹ 'ਚ ਦੇ ਦਿੱਤੇ।
ਬੰਦੇ ਚੱਕ ਕੇ ਬੰਦੇ ਚੱਕ ਕੇ ਤੁਸੀਂ ਜੇਲ੍ਹਾਂ 'ਚ ਸੁੱਟੇ ਨਜਾਇਜ਼।
ਗੁਰੂਆ, ਮੇਰੀ ਗੱਲ ਸੁਣ ਲਓ, ਉਹ ਅਸੀਂ ਤੁਹਾਨੂੰ ਦੇਖੋ, ਅਸੀਂ ਤੁਹਾਨੂੰ ਜਿਹੜੀ ਗੱਲ ਕਹਿੰਦੇ, ਅਸੀਂ ਤੁਹਾਡੇ ਨਾਲ, ਕੋਈ ਏਦਾਂ ਦੀ ਗੱਲ ਨਹੀਂ। ਅਸੀਂ ਤਾਂ ਆਪ ਕਿਸਾਨ ਆ ਭਰਾ, ਅਸੀਂ ਆਪ ਲੜਦੇ ਹਾਂ।
ਚਲੋ
ਇਹ
ਉਹ ਤਾਂ ਕੇ ਜਾਵਾਂਗੇ ਜਾਵਾਂਗੇ ਜਿਹੜਾ ਲੋਕ ਸਭਾ ਦੇ ਵਿੱਚ,
ਹੁਣ ਥੋੜਾ ਥੱਲੇ ਆ ਜਾਓ,
ਦੱਸੋ ਰੇਤ ਪੁੱਟੋ ਪੰਜ ਰੁਪਏ।
ਲੋਕ ਸਭਾ ਦੇ ਵਿੱਚ ਉਹ ਆਪਾਂ ਕਰਾਂਗੇ।
ਰੇਤ ਆ ਜਾਓ। ਚਲੋ ਕਹਿੰਦੇ ਹੀ ਰੇਤ ਆ ਇਧਰ ਸਭ ਉਹ ਆ ਗਈਆਂ, ਉਹ
ਚਲੋ
ਸੁਣੋ ਮੇਰੀ ਗੱਲ ਤਾਂ ਸੁਣ ਲਓ ਸਾਜੀ, ਮੇਰੀ ਗੱਲ ਸੁਣੋ।
ਅਸੀਂ ਉਹ ਆ ਗਈਆਂ, ਉਹ ਤੇ ਉਹ ਤੇ ਆ ਗਈਆਂ। ਉਹ ਸਰਦਾਰ ਜੀ ਖੜ ਜਾਓ ਇੱਕ ਮਿੰਟ।
ਉਹ ਤੇ ਉਹਨਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਸਰਕਾਰ ਦਾ ਸਰਕਾਰ ਦਾ ਜੋ ਕੰਮ ਹੁੰਦਾ ਨਾ, ਸੁਣੋ, ਉਹ ਦਬਕੇ ਮਾਰਦੇ ਤੁਹਾਡੇ ਨਾਲ ਗੱਲ ਕਰਦੇ ਆਪਾਂ ਯਾਰ, ਤੂੰ ਉਹਦੇ ਨਾਲ ਉਹ ਨਾ ਐਵੇਂ ਮਰ ਜਾਣੇ।
ਉਹ ਤੇ ਆ ਗਈਆਂ। ਹੁਣ ਮੀਟਿੰਗਾਂ, ਤਿੰਨਾਂ ਮੀਟਿੰਗਾਂ 'ਚ ਮੈਂ ਤਿੰਨਾਂ। ਜੇ ਤੁਸੀਂ ਹੁਣ ਦਬਕੇ ਮਾਰਨ ਦੇ ਜੇ ਤੇ ਹੋਰ ਕੀ ਕਰਨ ਦੇ ਜੇ ਤੁਸੀਂ? ਕਿਹੜਾ ਤੁਸੀਂ ਕਿਹੜਾ? ਸੁਣੋ, ਵੇਖੋ, ਵੇਖੋ, ਨਾ ਨਾ, ਵੇਖੋ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਗੱਡੀ ਖੜੀ ਕੀਤੀ ਆ। ਅਗਲੇ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਵਾਸਤੇ ਕੋਲ ਵੋਟਾਂ ਮੰਗਣ ਆ ਰਹੇ ਆ, ਕਿਸਾਨ ਨਹੀਂ ਕਰ ਰਹੇ ਆਪਾਂ।
ਤੁਹਾਡੇ ਗੱਡੀ ਵੀ ਨਹੀਂ ਖਿਲਾਰਦੇ ਜਿਹੜੇ।
ਮੈਂ ਕਹਿੰਦਾ ਕਿ ਜਿਹੜੇ
ਨਹੀਂ ਖਿਲਾਰਦੇ, ਉਹਨਾਂ
ਉਹਦੇ ਗੱਲ ਅਸੀਂ
ਗੱਡੀ ਨਹੀਂ ਖੜੀ ਕਰਦੇ,
ਨੇ ਨਹੀਂ ਖਿਲਾਰਦੇ,
ਏਦਾਂ ਦੀ ਗੱਲ ਆ। ਉਹ ਸੁਣੋ,
ਜਿਹੜੇ ਗੱਡੀ ਨਹੀਂ ਖੜੀ ਕਰਦੇ, ਅੱਜ ਕਿੰਨੀ ਕਿੰਨੇ ਤੇ ਆ? ਇੱਕ ਤਿੰਨਾਂ ਦੇ,
ਉਹ ਭਰਾ ਜੀ,
ਉਹ ਲੋਕਾਂ ਨੇ ਬਾਹਰ ਕਰਤੇ ਰੇਸ ਚੋਂ।
ਇੱਕ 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 ਤਿੰਨਾਂ ਤੇ ਇੱਕ ਤਈਆਂ ਤੇ ਆ,
ਉਹ ਮੇਰੀ ਗੱਲ ਸੁਣੋ ਭਰਾ ਜੀ, ਭਰਾ ਜੀ ਪਹਿਲਾਂ
ਅਠਾਰਾਂ ਦੇ।
ਦੂਸਰੇ ਅਠਾਰਾਂ ਦੇ।
ਉਹ
ਉਹਨਾਂ ਨੂੰ ਲੋਕਾਂ ਨੇ ਖੜਨ ਜੋਗੇ ਨਹੀਂ ਛੱਡਿਆ। ਤੇ ਅੱਜ ਜਾਂਦੇ ਆ ਨਾ ਤੇ ਵੇਖੋ ਵੀ ਉਹਨਾਂ ਦਾ ਹਸ਼ਰ ਕੀ ਹੁੰਦਾ। ਜੇ ਤੁਸੀਂ ਗੱਡੀ ਖੜੀ ਕੀਤੀ ਆ ਨਾ, ਇਸ ਕਰਕੇ ਖੜੀ ਕੀਤੀ ਆ ਕਿਉਂਕਿ ਤੁਹਾਨੂੰ ਬਾਨਵੇਂ ਦਿੱਤੇ ਆ ਪੰਜਾਬ ਦੇ ਲੋਕਾਂ ਨੇ, ਤੇ ਤੁਹਾਨੂੰ ਗੱਲ ਸੁਣਨੀ ਪੈਣੀ ਆ।
ਤੇ ਸੁਣਦੇ ਆ, ਅਸੀਂ ਤਾਂ ਆਤਾ ਸੁਣਦੇ ਯਾਰ, ਅਸੀਂ ਤਾਂ ਧਰਨਿਆਂ ਤੇ ਬੈਠੇ ਸਭ ਕੁਝ ਕਰਦੇ ਆ, ਉਹ ਗੱਲ ਥੋੜੀ ਗੱਲ ਸੁਣਦੇ ਆ।
ਇਸ ਕਰਕੇ ਇਸ ਕਰਕੇ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਇੱਕ ਇੱਕ ਅਸੀਂ ਕਹਿੰਦੇ ਐਮਪੀ ਦੀ ਐਮਪੀ ਦਾ ਜਿਹੜਾ ਫਰਜ਼ ਆ, ਜੋ ਪਾਰਲੀਮੈਂਟ ਦੇ ਵਿੱਚ ਆ ਕੇ ਉਹਨੇ ਗੱਲਬਾਤ ਚੁੱਕਣੀ ਆ, ਕੀ ਆਪਾਂ?
ਗਏ ਆ ਕੋਈ ਸਾਡੇ ਇਸ਼ੂ ਹੈਗੇ ਸੀਗੇ, ਚਲੋ ਉੱਥੇ ਗਏ ਆ ਤੇ ਅਸੀਂ ਨਹਿਰ ਤੇ ਬਹਿ ਬੂ ਕੇ ਆ ਜਾਂਦੇ ਰਹੇ।
ਹਾਂਜੀ, ਹਾਂ ਹਾਂ,
ਗੱਲਬਾਤ ਸਾਡੀ ਸੁਣੀ ਸਾਣੀ ਨਹੀਂ ਕਿਸੇ ਨੇ ਵੀ। ਉਹ ਤੋਂ ਬਾਅਦ ਚ ਮੀਟਿੰਗ ਵੀ ਇੱਕ ਰੱਖ ਲਈ ਸੀ ਤੁਸੀਂ।
ਇਹਦੀ ਜਦੋਂ ਡੱਲੇਵਾਲ ਸਾਹਿਬ ਨਾਲ ਗਏ ਤੁਸੀਂ, ਡੱਲੇ ਸਾਹਿਬ, ਡੱਲੇਵਾਲ ਸਾਹਿਬ ਨਾਲ, ਹਾਂ
ਨਹੀਂ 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 ਉਦੋਂ ਬਾਅਦ ਦੇ ਵਿੱਚ ਮੀਟਿੰਗ ਵੀ ਇੱਕ ਰੱਖੀ ਸੀਗੀ, ਮੀਟਿੰਗ ਦੇ ਵਿੱਚ ਵੀ ਕੋਈ ਬਹੁਤਾ ਪੋਜ਼ਿਟਿਵ ਕੋਈ ਹੱਲ ਹੁੱਲ ਨਹੀਂ ਨਿਕਲਿਆ। ਹੁਣ ਗੱਲ ਇਹ ਆ ਵੀ ਇਸ ਵੇਲੇ ਸਾਡੇ ਜਿਹੜੇ ਆ ਇਸ਼ੂ ਆ, ਜਿਹੜਾ ਸਾਡਾ ਅੰਦੋਲਨ ਚੱਲ ਰਿਹਾ, ਕੀ ਉਸ ਅੰਦੋਲਨ ਦੀਆਂ ਜਿਹੜੀਆਂ ਮੰਗਾਂ ਵਾ ਉਹਨਾਂ ਤੇ ਆਮ ਆਦਮੀ ਪਾਰਟੀ ਦਾ ਕੀ ਨਜ਼ਰੀਆ, ਕਿ ਉਹ ਸਾਡੀਆਂ ਜਾਇਜ਼ ਆ ਜਾਂ ਨਜਾਇਜ਼ ਆ?
ਸੁਣੋ, ਮੋਟੀ ਗੱਲ ਸੁਣੋ, ਮੰਗਾ ਮੁੰਗਾ ਦਾ ਮੈਨੂੰ ਪਤਾ ਨਹੀਂ।
ਹੂੰ
ਅਸੀਂ ਕਿਸਾਨ ਹਾਂ, ਪੰਜਾਬ ਦੀ ਖੇਤੀਬਾੜੀ ਨੂੰ ਬਚਾਉਣਾ, ਕਿਸਾਨਾਂ ਦੇ ਨਾਲ ਪਹਿਲਾਂ ਵੀ ਲੜਦੇ ਹਾਂ, ਹੁਣ ਵੀ ਲੜਾਂਗੇ।
ਹੂੰ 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 ਹੂੰ
ਲੋਕ ਸਭਾ ਵਿੱਚ ਜਾ ਕੇ ਵੀ ਕਿਸਾਨਾਂ ਦੇ ਲੜਾਈ ਲੜਾਂਗੇ। ਅਸੀਂ ਖੁਦ ਕਿਸਾਨ, ਤੁਹਾਡੇ ਲਈ ਨਹੀਂ, ਅਸੀਂ ਆਪਣੇ ਲਈ ਲੜਾਂਗੇ, ਆਪਣੀ ਖੇਤੀ ਬਚਾਉਣੀ ਹੈ।
ਹੂੰ ਹੂੰ ਹੂੰ
ਸਮਝਦੇ ਕਿ ਗੱਲ?
ਹੂੰ
ਮੰਗਾਂ ਜੇ ਜਾਇਜ਼ ਆ, ਉਹ ਉੱਤੇ ਕੀ ਪੈਣਾ, ਪੱਕੜੀ ਮੰਗ ਕੀ ਆ।
ਹੂੰ
ਮੋਟੀ ਗੱਲ ਹੈ ਕਿ ਸਾਡੀ ਸਰਕਾਰ ਦਾ ਫੈਸਲਾ ਕਿ ਅਸੀਂ ਕਿਸਾਨਾਂ ਦੇ ਨਾਲ ਹੀ ਖੜੇ ਆ, ਕਿਸਾਨਾਂ ਦੇ ਨਾਲ ਹੀ ਰਹਾਂਗੇ, ਕਿਸਾਨਾਂ ਦੇ ਪੁੱਤ ਆ, ਕਿਸਾਨਾਂ ਲਈ ਲੜਾਈ ਲੜਾਂਗੇ।
ਹੂੰ ਕੋਈ ਗੱਲ ਨਹੀਂ। ਹੂੰ
ਲੋਕ ਸਭਾ 'ਚ ਵੀ ਤੁਸੀਂ ਵੇਖਿਆ ਕਰੋਗੇ ਜੋ ਅਸੀਂ ਕਰ ਸਕਦੇ।
ਨਹੀਂ
ਸਾਡੀ ਮੇਰੀ ਗੱਲ ਸੁਣੋ,
ਧਾਲੀਵਾਲ ਸਾਹਿਬ, ਤੁਸੀਂ ਇਹ ਗੱਲ ਕਹਿੰਦੇ ਜੇ ਵੀ ਕਿਸਾਨਾਂ ਦੇ ਨਾਲ ਖੜਾਂਗੇ, ਖੜਾਂਗੇ ਕਦੋਂ? ਕਿਸਾਨ ਕਿਸਾਨ ਤੇ ਉੱਥੇ ਚਾਰ ਸੌ ਬੰਦਾ ਜ਼ਖਮੀ ਕਰ ਦਿੱਤਾ, ਇੱਕ ਬੰਦਾ ਸਾਡਾ ਸ਼ਹੀਦ ਕਰ ਦਿੱਤਾ। ਕੀ ਇਹ ਗੱਲਾਂ ਕਹਿਣ ਨਾਲ ਹੀ ਪੂਰੀਆਂ ਹੋ ਜਾਣਗੀਆਂ ਕਿ ਜਾਂ ਗਰਾਊਂਡ ਤੇ ਕਿਤੇ ਪੈਰ ਲਾ ਕੇ ਵੀ ਖੜੋਗੇ?
ਨਹੀਂ ਨਹੀਂ, ਗਰਾਊਂਡ ਤੇ ਖੜੇ ਕਿਉਂ ਨਹੀਂ ਖੜੇ?
ਨਹੀਂ, ਕਿੱਦਾਂ ਕਿੱਥੇ ਖੜੇ ਜੇ? ਕੋਈ ਸਾਨੂੰ ਸਾਨੂੰ ਦਿਖਾਈ ਦੇਵੇ ਨਾ ਕਿਤੇ ਵੀ ਕਿੱਥੇ ਖੜੇ ਆਮ ਆਦਮੀ ਪਾਰਟੀ, ਕਿੱਥੇ ਕਿੱਥੇ ਸਟੈਂਡ ਕਰ ਰਹੀ ਹੈ।
ਹਰ ਥਾਂ ਤੇ। ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਜਿਹੜਾ ਅਸੀਂ ਮਤਲਬ ਜਿਹੜਾ ਮੁੱਖ ਮੰਤਰੀ ਤੋਂ ਲੈ ਕੇ ਅਸੀਂ ਸਭ ਲੋਕ ਰੋਜ਼ ਹੀ ਮੀਟਿੰਗਾਂ ਦੇ ਵਿੱਚ, ਰੈਲੀਆਂ 'ਚ, ਪ੍ਰੈਸ ਕਾਨਫਰੰਸਾਂ 'ਚ ਹਰ ਥਾਂ ਤੇ ਬੋਲਦੇ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ ਬਈ, ਉਹਨਾਂ ਦੀਆਂ ਮੰਗਾਂ ਮੰਨੋ, ਸਾਡੀਆਂ ਮੰਗਾਂ ਸਮਝੇ ਕਿ ਅਸੀਂ ਜੋ ਕਰ ਸਕਦੇ, ਜੋ ਸਾਡੀ ਡਿਊਟੀ ਹੈ।
ਹੂੰ ਹੂੰ
ਸੈਂਟਰ ਨੂੰ ਅਸੀਂ ਸਪਸ਼ਟ ਕੀਤਾ ਉਹਨਾਂ ਮੀਟਿੰਗਾਂ 'ਚ, ਮੈਂ ਵੀ ਗਿਆ ਜਦੋਂ ਚੰਡੀਗੜ੍ਹ ਮੀਟਿੰਗ ਹੋਈ, ਅਸੀਂ ਉਹਨਾਂ ਨੂੰ ਸਪਸ਼ਟ ਕੀਤਾ ਬਈ ਅਸੀਂ ਉਹਨਾਂ ਦੇ ਨਾਲ ਹਾਂ, ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਹਾਂ, ਇਹਨਾਂ ਦੀਆਂ ਮੰਗਾਂ ਤੁਹਾਨੂੰ ਮੰਨਣੀਆਂ ਚਾਹੀਦੀਆਂ। ਅੱਜ ਵੀ ਨਾਲ ਹੈ, ਉਦੋਂ ਵੀ ਨਾਲ ਸੀ, ਗਾਂਹ ਵੀ ਨਾਲ ਹੈ।
ਨਹੀਂ, ਇੱਕ ਇੱਕ ਮਿੰਟ ਜੀ, ਇੱਕ ਮਿੰਟ।
ਠੀਕ ਹੈ ਕਿ ਨਹੀਂ ਗੱਲ?
ਮਹਾਰਾਣੀ ਪ੍ਰਨੀਤ ਕੌਰ ਦੀ ਉੱਥੇ ਜਦੋਂ ਕੰਪੇਨ ਚੱਲ ਰਹੀ ਸੀਗੀ, ਭਾਜਪਾ ਦੀ ਕੈਂਡੀਡੇਟ ਆ, ਉੱਥੇ ਸਾਡਾ ਸੁਰਿੰਦਰਪਾਲ ਸਿੰਘ ਸ਼ਹੀਦ ਹੋ ਜਾਂਦਾ। ਉਹਦੀ ਐਫ ਆਈ ਆਰ ਦਰਜ ਕਰਵਾਉਣ ਵਾਸਤੇ ਸਾਨੂੰ ਛੇ ਸੱਤ ਦਿਨ ਉਹਦੀ ਡੈੱਡ ਬੋਡੀ ਰੱਖਣੀ ਪੈਂਦੀ ਆ, ਮਹਾਰਾਣੀ ਪ੍ਰਨੀਤ ਕੌਰ ਦਾ ਘਰ ਘੇਰਨਾ ਪੈਂਦਾ। ਤੁਸੀਂ ਕਹਿੰਦੇ ਜੇ ਅਸੀਂ ਤੁਹਾਡੇ ਨਾਲ ਆ, ਭਾਜਪਾ ਸਰਕਾਰ ਨਾਲ ਤੁਹਾਡੀ ਵਿਰੋਧਤਾ, ਤੁਹਾਡੀ ਦੁਸ਼ਮਣੀ ਆ। ਜਦੋਂ ਅਸੀਂ ਉਹਨਾਂ ਦਾ ਘਰ ਘੇਰਨ ਵਾਸਤੇ ਚੰਡੀਗੜ੍ਹ ਜਾਂਦੇ ਆ ਤੇ ਆਮ ਆਦਮੀ ਪਾਰਟੀ ਪੁਲਿਸ ਪ੍ਰਸ਼ਾਸਨ ਲਾ ਕੇ ਸਾਨੂੰ ਰੋਕ ਲੈਂਦੀ ਹੈ, ਸਾਡੇ ਆਗੂ ਗ੍ਰਿਫਤਾਰ
ਨਹੀਂ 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 ਨਹੀਂ,
ਕੋਈ ਇੱਕ
ਕਰ ਲੈਂਦੀ ਹੈ। ਕਿਵੇਂ ਤੁਸੀਂ ਕਿੱਥੇ ਤੁਸੀਂ ਕਿੱਥੇ ਤੁਸੀਂ ਸਾਡੇ ਨਾਲ ਜੀ?
ਉਹ ਨਹੀਂ, ਚਲੋ ਭਾਈ ਸਾਹਿਬ ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਸੁਣੋ। ਜਿਹੜੀ ਗੱਲ ਪਹਿਲੀ ਗੱਲ ਤੇ ਕਿ ਆਪਾਂ ਗੱਲ ਕਰਦੇ, ਪਹਿਲੀ ਗੱਲ ਤੇ ਕਿ ਬੇਸਿਕਲੀ ਆਪਾਂ ਉਸ ਚੀਜ਼ ਨਾਲ ਸਹਿਮਤ ਹਾਂ ਕਿ ਸਹਿਮਤ, ਪਹਿਲੀ ਗੱਲ ਇਹ। ਦੂਜੀ ਗੱਲ, ਜਿਹੜਾ ਪ੍ਰਸ਼ਾਸਨ ਹੈ, ਤੁਹਾਨੂੰ ਪਤਾ ਕਿ ਕੇਂਦਰ ਦੇ ਵਿੱਚ ਸਰਕਾਰ ਬੀਜੇਪੀ ਦੀ, ਇਹੀ ਪ੍ਰੋਬਲਮ ਸ਼ੰਭੂ ਬੈਰੀਅਰ ਤੇ ਆਈ। ਅਸੀਂ ਹਰ ਗੱਲ ਕਰਨੀ ਚਾਹੁੰਦੇ ਹਾਂ, ਪਰ ਕੁਝ ਚੀਜ਼ਾਂ ਜਿਹੜੀਆਂ ਉਹਨਾਂ ਦੇ ਅੰਡਰ ਉਹ ਨਹੀਂ ਕਰ ਸਕਦੇ। ਜੋ ਸਾਡੇ ਅੰਡਰ ਹੈ, ਜੋ ਸੱਤ ਸੌ ਚਾਲੀ ਕਿਸਾਨ ਤੁਹਾਡੇ ਸ਼ਹੀਦ ਹੋਏ, ਉਹਨਾਂ ਨੂੰ ਪੰਜ ਪੰਜ ਲੱਖ ਰੁਪਈਆ ਦੇਣਾ, ਨੌਕਰੀਆਂ ਦੇਣੀਆਂ, ਵੱਧ ਤੋਂ ਵੱਧ ਜੋ ਵੀ ਅਸੀਂ ਕਰ ਸਕਦੇ ਕੀਤਾ। ਪਰ ਜਿਹੜੀਆਂ ਚੀਜ਼ਾਂ ਉਹਨਾਂ ਦੇ ਬੀਜੇਪੀ ਵਾਲਿਆਂ ਨਾਲ ਕੀ ਕਰਦੇ ਕੀ ਨਹੀਂ ਕਰਦੇ, ਉਹਦੇ ਨਾਲ ਵੇਖੋ ਸਾਡਾ ਕੋਈ ਤਾਲੁਕ ਵਾਸਤਾ।
ਅਗਰ ਨੌਕਰੀਆਂ ਮਿਲ ਗਈਆਂ ਧਾਰੀਵਾਲ ਸਾਹਿਬ ਸਾਰੀਆਂ?
ਸੱਚ ਤੁਹਾਡੀਆਂ ਨੌਕਰੀਆਂ ਰਹਿ ਗਈਆਂ, ਮੇਰਾ ਖਿਆਲ, ਮੈਂ ਸੁਣੋ, ਤੁਹਾਡੀ ਨੌਕਰੀ ਮੇਰਾ ਖਿਆਲ ਜਦੋਂ ਮਤਲਬ ਮੈਂ ਆਪ ਮਾਰ ਤੇ ਹੁਣ ਤੇ ਗਈ ਨਹੀਂ ਆਪਾਂ, ਮਤਲਬ ਮੈਨੂੰ ਫਰਵਰੀ ਦੇ ਵਿੱਚ ਮੈਨੂੰ ਪਤਾ ਕਿ ਇੱਕ ਸੌ ਚਾਲੀ ਕਿ ਪੰਤਾਲੀ ਰਹਿ ਗਏ।
ਨੌ ਕਿੰਨੇ ਕਿੰਨੇ? ਹਾਂਜੀ, ਹਾਂ,
ਸੁਣੋ, ਉਹ ਵੀ ਕਿੱਦਾਂ ਰਹਿ ਗਏ, ਸੁਣੋ ਭਾਈ ਸਾਹਿਬ,
ਦੇਖੋ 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 ਦੇਖੋ, ਤੁਹਾਡੀਆਂ ਸੁਣਦਾ ਜੀ, ਹੁਣ ਸਾਡੀਆਂ ਸੁਣ ਲਓ।
ਉਹ ਸੁਣੋ, ਸੁਣ ਤੇਰਾ ਭਰਾ, ਮੈਂ ਤੈਨੂੰ ਕਲੀਅਰ ਕਰਦਾ, ਨੌਕਰੀਆਂ ਕਿਉਂ ਰਹਿ ਗਈਆਂ?
ਤੁਹਾਡੀ ਨਹੀਂ ਨਹੀਂ ਨਹੀਂ, ਇੱਕ ਮਿੰਟ, ਕਲੀਅਰ ਕਲੀਅਰ ਸਾਨੂੰ ਸਾਨੂੰ ਵੇਖੋ ਜੀ, ਸਾਨੂੰ ਕਲੀਅਰ ਹੈ ਜੀ, ਸਾਨੂੰ ਕਲੀਅਰ ਹੈ, ਸਾਨੂੰ ਪਤਾ ਸਾਡੇ ਕੋਲ ਕਿੰਨੀਆਂ ਨੌਕਰੀਆਂ ਆ ਗਈਆਂ ਤੇ ਕਿੰਨੇ ਮੁਆਵਜ਼ੇ ਆ ਗਏ। ਅਸੀਂ ਤਾਂ ਕਹਿੰਦੇ ਆ ਕਿ ਵੇਖੋ, ਸ਼ੁਭਕਰਨ ਸਿੰਘ ਦੀ ਮੌਤ ਹੁੰਦੀ ਆ ਇੱਕੀ ਫਰਵਰੀ ਨੂੰ, ਅੱਜ ਲਗਭਗ ਲਗਭਗ ਕੋਈ ਤਿੰਨ ਮਹੀਨੇ ਹੋਣ ਆ ਗਏ। ਪਹਿਲਾਂ ਤੇ ਜ਼ੋਰ ਦੇ ਨਾਲ, ਯੁੱਧ ਦੇ ਨਾਲ ਉਹਦਾ ਕੇਸ ਦਰਜ ਕਰਵਾਇਆ ਆਪਾਂ, ਉਹ ਵੀ ਜ਼ੀਰੋ ਐਫ ਆਈ ਆਰ ਕੀਤੀ, ਚਲੋ ਜ਼ੀਰੋ ਕੀਤੀ ਸਹੀ।
ਹਾਂ,
ਹੁਣ ਇਹ ਸਮਝਾਓ ਵੀ ਤਿੰਨ ਮਹੀਨੇ ਹੋ ਗਏ ਆ ਐਫ ਆਈ ਆਰ ਕੀਤੀ ਨੂੰ, ਉਹਦੇ ਵਿੱਚ ਕੀ ਪ੍ਰੋਗਰੈਸ ਕੀਤੀ ਆ ਹੁਣ ਤੱਕ, ਉਹਦਾ ਦੱਸ ਦਿਓ, ਅਪਡੇਟ ਦੇ ਦਿਓ।
ਨਹੀਂ ਨਹੀਂ, ਪ੍ਰੋਗਰੈਸ ਜਿਹੜੀ ਆ, ਦੇਖੋ ਹੁਣ ਤੇ
ਇੱਕੀ ਤਰੀਕ ਨੂੰ ਤਿੰਨ ਮਹੀਨੇ ਹੋ ਜਾਣੇ,
ਹਾਂ,
ਚਲੋ ਕੋਡ ਲੱਗ ਗਿਆ, ਹੁਣ ਤੇ ਮਤਲਬ ਪੰਦਰਾਂ ਤੀਹ ਪੰਦਰਾਂ ਬਾਅਦ।
ਨਹੀਂ, ਜਿਹੜੇ ਕੋਰਟ ਲੱਗੇ ਜਿਹੜੇ ਕੋਰਟ ਲੱਗੇ ਜਿੰਨਾ ਕੇਸਾਂ ਦੀ ਤਫਤੀਸ਼ ਚੱਲਦੀ ਹੁੰਦੀ ਆ, ਕੀ ਉਹਨਾਂ ਦੋਸ਼ ਨਹੀਂ ਨਹੀਂ ਤੁਸੀਂ ਉਹ ਤੁਸੀਂ ਸੁਣ ਲਓ ਜੀ, ਤੁਸੀਂ ਸੁਣ ਲਓ, ਸਵਾਲ ਤੇ ਸਾਡੇ ਹੋਣੇ ਆ।
ਸੁਣੋ ਸੁਣੋ, ਉਹ ਮੇਰੀ ਗੱਲ ਤਾਂ ਸੁਣ ਲੈ ਭਰਾ।
ਅਸੀਂ ਕਹਿੰਦੇ ਵੀ ਜਿੰਨਾ ਕੇਸਾਂ ਦੀ ਤਫਤੀਸ਼ ਚੱਲਦੀ ਹੁੰਦੀ ਆ, ਕੀ ਉਹਨਾਂ ਕੇਸਾਂ ਦੀ ਤਫਤੀਸ਼ ਰੁਕ ਜਾਂਦੀ ਆ? ਰੁਕ ਜਾਂਦੀ ਆ ਕੋਡ ਆਫ ਕੰਡਕਟ ਦੇ ਵਿੱਚ?
ਹਾਂ, ਨਹੀਂ ਰੁਕ,
ਨਹੀਂ ਨਾ ਰੁਕਦੀ, ਫਿਰ ਇਹ ਕਿੱਦਾਂ ਕਿਉਂ ਰੁਕ ਗਈ ਆ ਬਈ?
ਇਹ ਇਹ ਤੁਹਾਨੂੰ ਪਤਾ ਵੀ ਰੋਕੀ, ਮੈਨੂੰ ਤਾਂ ਨਹੀਂ ਪਤਾ ਵੀ ਰੋਕੀ,
ਬਿਲਕੁਲ, ਅਸੀਂ ਕਹਿੰਦੇ ਹੁਣ ਤੱਕ ਆਊਟ ਆਊਟ। ਇੱਕ ਮਿੰਟ, ਇੱਕ ਮਿੰਟ ਜੀ, ਦੇਖੋ ਇੱਕ
ਤਿੰਨ
ਜੇ ਤੁਹਾਨੂੰ ਪਤਾ ਸੁਣੋ।
ਮਿੰਟ, ਗੁਰਦਾਸਪੁਰ ਸਾਡਾ ਇੱਕ ਪੁਲਿਸ ਵਾਲਾ ਭਰਾ ਸ਼ਹੀਦ ਹੋਇਆ, ਅਮਰਪਾਲ, ਗੁਰਦਾਸਪੁਰ ਗੈਂਗਸਟਰਾਂ ਨੇ ਕਤਲ ਕੀਤਾ ਉਹਦਾ। ਚੌਵੀ ਘੰਟਿਆਂ 'ਚ ਪੁਲਿਸ ਨੇ ਉਹ ਗੈਂਗਸਟਰ ਲੱਭ ਕੇ ਤੇ ਉਹਨੇ ਕਰਤੇ ਕੰਮ ਕਰਤਾ ਚੌਵੀ ਘੰਟਿਆਂ 'ਚ। ਇੱਥੇ ਤੇ ਚੌਵੀ ਘੰਟੇ ਕੀ, ਚੌਵੀ ਦਿਨ ਕੀ, ਇੱਥੇ ਤਿੰਨ ਮਹੀਨੇ ਨਿਕਲ ਗਏ, ਹਾਲੇ ਤੱਕ ਸ਼ੁਭਕਰਨ ਦਾ ਬਣਿਆ ਕੁਛ ਨਹੀਂ।
ਇੱਕੀ ਤਰੀਕ ਨੂੰ ਤਿੰਨ ਮਹੀਨੇ ਕੰਪਲੀਟ ਹੋ ਜਾਣੇ ਆ।
ਇੱਕੀ ਤਰੀਕ ਨੂੰ ਤਿੰਨ ਮਹੀਨੇ ਕੰਪਲੀਟ ਹੋਣਾ ਹੈ ਜੀ। ਸਵਾਲ ਦਾ ਇਹਦਾ ਜਵਾਬ ਤੁਹਾਡੇ ਕੋਲ ਹੈਗਾ ਜਾਂ ਨਹੀਂ ਹੈਗਾ? ਆਪਾਂ ਅਗਲੇ ਸਵਾਲ ਤੇ ਚੱਲ ਜਾਈਏ, ਹਨਾ?
ਨਹੀਂ ਨਹੀਂ, ਕੋਈ ਨਹੀਂ, ਉਹ ਦੇਖੋ ਜੋ ਅਸੀਂ ਕਰਨੀ ਉਹ ਤਾਂ ਅਸੀਂ ਕਾਰਵਾਈ ਕੀਤੀ ਹੈ।
ਹਾਂ, ਖੜ ਜਾਓ, ਖੜ ਜਾਓ, ਖੜ ਜਾਓ, ਹੁਣ ਖੜ ਜਾਓ, ਹੁਣ ਖੜ ਜਾਓ। ਅਗਲੀ ਚੀਜ਼, ਅਸੀਂ ਕਹਿੰਦੇ ਆ ਕਿ ਵੇਖੋ, ਬੀਜੇਪੀ ਦੀ ਸਰਕਾਰ ਆ ਉੱਥੇ ਆਪਣੇ ਚ ਹਮਾ- ਆਪਣੇ ਸੈਂਟਰ 'ਚ ਬੀਜੇਪੀ ਦੀ, ਹਰਿਆਣੇ 'ਚ। ਅਸੀਂ ਨਹੀਂ ਕਹਿੰਦੇ ਵੀ ਉਹਦੇ ਵਿੱਚ ਤੁਸੀਂ ਜਾ ਕੇ ਵੀ ਉਹ ਤੁਹਾਡੇ ਜਿਹੜੇ ਉਹਨਾਂ ਨੇ ਰਾਹ ਰੋਕੇ ਆ, ਠੀਕ, ਤੁਸੀਂ ਉਹਦੇ ਵਿੱਚ ਕਰ ਤੇ ਕੁਝ ਨਹੀਂ ਸਕਦੇ, ਤੁਸੀਂ ਪੰਜਾਬ ਪੁਲਿਸ ਭੇਜ ਕੇ ਉਹ ਢਵਾ ਨਹੀਂ ਸਕਦੇ। ਪਰ ਦੱਸੋ ਤੁਹਾਡੀ ਕਾਨੂੰਨੀ ਚਾਰਾਜੋਈ ਕੀ ਕੀਤੀ ਆ? ਕੀ ਆਪਾਂ ਆਪਣਾ ਹਰਿਆਣੇ ਦੀ ਸਰਕਾਰ ਦੇ ਖਿਲਾਫ ਕੋਈ ਕਿਤੇ ਕੋਈ ਅਪੀਲ ਪਾਈ ਹੋਵੇ ਕਿਤੇ ਸੈਂ- ਕੇਂਦਰ ਆਪਣਾ ਸੁਪਰੀਮ ਕੋਰਟ 'ਚ, ਕੋਈ ਹਾਈ ਕੋਰਟ?
ਸਰ, ਅਸੀਂ ਸਰ ਜੀ ਪਹਿਲਾਂ ਤਾਂ ਜਿਹੜੀਆਂ ਮੀਟਿੰਗਾਂ ਸੀ, ਪਹਿਲਾਂ ਤਾਂ ਮੀਟਿੰਗਾਂ ਦੇ ਵਿੱਚ ਆਪਣਾ ਪ੍ਰੋਟੈਸਟ ਕੀਤਾ।
ਹੂੰ ਉਹ ਆ ਗਈਆਂ ਧਾਲੀਵਾਲ ਸਾਹਿਬ, ਉਹ ਆ ਗਈਆਂ, ਉਹ ਅਸੀਂ ਉਹ ਆ ਗਈਆਂ, ਉਹ ਤੇ ਆ- ਉਹ ਤੇ ਆ ਗਈਆਂ।
ਸੁਣੋ ਮੇਰੀ ਗੱਲ ਤਾਂ ਸੁਣ ਲਓ ਸਰ ਜੀ, ਮੇਰੀ ਗੱਲ ਸੁਣੋ।
ਉਹ ਸਰਦਾਰ ਜੀ ਖੜ ਜਾਓ ਇੱਕ ਮਿੰਟ, ਉਹ ਤੇ ਆ ਗਈਆਂ।
ਸਰਕਾਰ ਦਾ ਸਰਕਾਰ ਦਾ ਜੋ ਕੰਮ ਹੁੰਦਾ ਨਾ, ਸੁਣੋ, ਸਰਕਾਰ ਦਾ, ਮੇਰੀ ਸੁਣੋ ਮੇਰੀ।
ਉਹ ਮੀਟਿੰਗਾਂ, ਤਿੰਨਾਂ ਮੀਟਿੰਗਾਂ 'ਚ ਮੈਂ ਤਿੰਨਾਂ ਮੀਟਿੰਗ, ਭਾਈ ਸਾਹਿਬ, ਭਾਈ ਸਾਹਿਬ ਇੱਕ ਮਿੰਟ ਹਿਸਾਬ। ਨਾਲ।